ਹਾਂਜੀ, welcome back my YouTube channel Veerpal vlog. ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਰੱਖੇ, ਜੋ ਤੁਸੀਂ ਮੰਗੋ ਪਰਮਾਤਮਾ ਤੁਹਾਨੂੰ ਦੇਣ। ਤੇ ਆਪਾਂ ਕੀਤੀ ਹੈ ਵਲੌਗ ਦੀ ਸਟਾਰਟਿੰਗ ਗਾਇਸ। ਬਹੁਤ ਦਿਨ ਹੋ ਗਏ ਮੈਂ ਵਲੌਗ ਨਹੀਂ ਪਾਇਆ ਸੀਗਾ ਤੇ ਠੰਡ ਬਹੁਤ ਜ਼ਿਆਦਾ ਵਾ। ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਥੋੜਾ ਬਹੁਤਾ ਕੰਮ ਖਤਮ ਕਰ ਲਿਆ। ਹਸਬੈਂਡ ਵੀ ਮੇਰੇ ਕੰਮ ਤੇ ਚਲੇ ਗਏ ਨੇ ਤੇ ਮੈਂ ਕਿਹਾ ਕਿਉਂ ਨਾ, ਬਹੁਤ ਦਿਨ ਹੋ ਗਏ ਵਲੌਗ ਨਹੀਂ ਪਾਇਆ ਗਾ, ਤੇ ਵਲੌਗ ਦੀ ਸਟਾਰਟਿੰਗ ਕੀਤੀ ਜਾਵੇ। ਤੇ ਬਾਹਰੋਂ ਥੋੜਾ ਬਹੁਤਾ ਸੁੰਬਰਦਾ ਸੀ, ਹਵਾ ਚੱਲਦੀ ਨਾ, ਫਿਰ ਪੱਤੇ ਫੇਰ ਡਿੱਗ ਪੈਂਦੇ ਕੋਈ ਨਾ ਕੋਈ। ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਤੁਸੀਂ ਕਹਿਣਾ ਠੰਡ ਇੰਨੀ ਆ ਤੇ ਚੁੰਨੀ ਨਹੀਂ ਲਈਗੀ, ਬਟ ਮੈਂ ਸ਼ਾਲ ਲਿਆ ਹੋਇਆ ਸੀ ਤੇ ਮੈਂ ਹੁਣੇ ਸ਼ਾਲ ਲਾ ਕੇ ਆਈ ਆ। ਤੇ ਅੱਜ ਮੈਂ ਥੜਾ ਨਹੀਂ ਸੁੰਬਰਿਆ, ਦੇਖ ਸਕਦੇ ਕਿਵੇਂ ਗੰਦ ਹੋਇਆ ਪਿਆ ਵਾ। ਤੇ ਆਹ ਕੁਝ ਹਾਲ ਆ ਬਾਹਰਲਾ, ਦੇਖ ਸਕਦੇ ਆ ਨਜ਼ਾਰਾ। ਧੁੰਦ ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗੀ, ਬਟ ਹੁਣ ਖਤਮ ਹੋ ਗਈ ਆ, ਥੋੜੀ ਥੋੜੀ ਰਹਿ ਗਈ ਆ ਧੁੰਦ। ਤੇ ਇਦਾਂ ਦਾ ਕੁਝ ਹਾਲ ਆ ਸਾਡੇ ਟੋਏ ਦਾ ਹਾਲ ਆ ਦੇਖੋ। ਸੱਚੀ ਗੱਲ ਆ, ਪਤਾ ਨਹੀਂ ਸਾਡੀ ਕਦੋਂ ਨਾਲੀ ਬਣੂਗੀ ਤੇ ਕਦੋਂ ਸਾਨੂੰ ਟੈਨਸ਼ਨ ਖਤਮ ਹੋਊਗੀ ਇਹ ਵਾਲੀ। ਬਹੁਤ ਜ਼ਿਆਦਾ ਠੰਡ ਆ। ਨਾਲੀ ਬਣ ਜਾਣਾ ਤਾਂ ਗਾਇਸ ਥੋੜਾ ਆਪਾਂ ਨੂੰ ਸੌਖਾ ਜਿਹਾ ਹੋ ਜਾਣਾ, ਤੇ ਬਹੁਤ ਜ਼ਿਆਦਾ ਨਾਲੀ ਕੱਢਣੀ ਪੈਂਦੀ ਆ, ਬਹੁਤ ਬੁਰਾ ਹਾਲ ਹੁੰਦਾ ਆ। ਤੇ ਉਹ ਦੇਖ ਲਓ ਜੀ, ਬੰਦੇ ਬੈਠੇ ਨੇ, ਧੂਣੀ ਸੇਕੀ ਜਾਂਦੇ ਨੇ। ਤੇ ਇੱਧਰ ਦਾ ਕੁਛ ਹਾਲ ਇਦਾਂ ਦਾ ਵਾ। ਆਪਾਂ ਚੱਲਦੇ ਹਾਂ ਅੰਦਰ। ਤੇ ਕੁਝ ਕੁ ਗੱਲਾਂ ਸੀਗੀਆਂ ਜਿਹੜੀਆਂ ਤੁਹਾਨੂੰ ਦੱਸਣੀਆਂ ਸੀਗੀਆਂ, ਬਹੁਤ ਦਿਨ ਹੋ ਗਏ ਸੀਗੇ। ਮੈਂ ਸੋਚਿਆ ਕਿ ਚਲੋ ਕਿਉਂ ਨਾ ਇੱਕ ਛੋਟਾ ਵਲੌਗ ਬਣਾਇਆ ਜਾਵੇ ਇਸ ਦੇ ਉੱਪਰ। ਤੇ ਮੈਂ ਕਿਹਾ ਚਲੋ ਅੱਜ ਆਪਾਂ ਵਲੌਗ ਦੀ ਸਟਾਰਟਿੰਗ ਇਸੇ ਤਰ੍ਹਾਂ ਹੀ ਕਰਦੇ ਹਾਂ ਕਿ ਮੈਂ ਤੁਹਾਡੇ ਜੋ ਮੇਰੇ ਦਿਲ ਦੇ ਵਿੱਚ ਤੁਹਾਡੇ ਲਈ ਤੇ ਮੈਂ ਅੱਜ ਤੁਹਾਨੂੰ ਦੱਸੂੰਗੀ। ਜੁੜੇ ਰਹੋ ਵਲੌਗ ਦੇ ਨਾਲ ਗਾਇਸ। ਹਾਂਜੀ, ਅੰਦਰ ਦਾ ਹਾਲ ਕੁਛ ਇਦਾਂ ਦਾ। ਮੈਂ ਬਿਸਤਰੇ ਚੱਕੇ ਨਹੀਂ ਹੈਗੇ ਕਿਉਂਕਿ ਰਜਾਈ ਦੇ ਵਿੱਚ ਹੀ ਤਾਂ ਬੈਠਣਾ ਵਾ, ਤੇ ਬਾਕੀ ਸਾਰੇ ਦੂਜੇ ਬਿਸਤਰੇ ਚੱਕ ਤੇ ਆ। ਰੋਟੀ ਮੈਂ ਖਾ ਲਈ ਆ, ਭਾਂਡੇ ਭੁੰਡੇ ਮੈਂ ਮਾਂਜ ਦਿੱਤੇ ਆ, ਰਸੋਈ ਸਾਰੀ ਸਾਫ਼ ਕਰਤੀ ਆ, ਸੈਲਫ ਵਗੈਰਾ ਸਾਫ਼ ਕਰਤੀ, ਭਾਂਡੇ ਧੋ ਕੇ ਮੈਂ ਉੱਧਰ ਰੱਖਤੇ ਸ਼ੰਕ 'ਚ। ਮੈਂ ਕਿਹਾ ਪਾਣੀ ਨਿਚੋੜ ਦੂਗਾ, ਬਾਅਦ ਦੇ ਵਿੱਚ ਆਪਾਂ ਰੈਕ ਦੇ ਵਿੱਚ ਰੱਖ ਦਾਂਗੇ ਭਾਂਡੇ। ਠੰਡ ਬਹੁਤ ਜ਼ਿਆਦਾ ਵਾ। ਤੇ ਜੇ ਜੋ ਮੈਂ ਸੋ ਕਿਹਾ ਸੀ ਤੁਹਾਨੂੰ ਕਿ ਮੈਂ ਕੁਝ ਕੁ ਗੱਲਾਂ ਤੁਹਾਨੂੰ ਦੱਸਣੀਆਂ, ਤੇ ਉਹ ਵਾਲੀਆਂ ਗੱਲਾਂ ਮੈਂ ਬਹੁਤ ਦਿਨ ਦੀ ਸੋਚੀ ਜਾਂਦੀ ਸੀਗੀ ਕਿ ਮੈਂ ਕਿਹਾ ਮੈਂ ਦੱਸਣੀਆਂ ਦੱਸਣੀਆਂ। ਹਾਂਜੀ, ਬੱਸ ਗਈ ਹੈ ਹੁਣੇ, ਬੱਸ ਵੀ ਚਲੀ ਗਈ। ਜਿਹਨੇ ਕੰਮਾਂ ਧੰਦਿਆਂ ਤੇ ਜਾਣਾ ਹਨਾ ਵਿਚਾਰੇ, ਉਹ ਜਾਈ ਜਾਂਦੇ ਆ, ਚਾਹੇ ਠੰਡ ਆ ਚਾਹੇ ਕੁਛ ਵੀ ਆ, ਮੀਂਹ ਹਨੇਰੀ ਕੁਛ ਵੀ ਆਵੇ। ਬਟ ਜਿਹੜੇ ਪੱਕੇ ਡਿਊਟੀ ਤੇ ਲੱਗੇ ਹੋਏ ਆ, ਉਹਨਾਂ ਨੇ ਜਾਣਾ ਹੀ ਜਾਣਾ ਵਾ ਕੰਮ ਤੇ ਹਨਾ। ਕੰਮ ਕਰਨਗੇ ਤੇ ਫਿਰ ਹੀ ਪੈਸੇ ਆਉਣਗੇ ਤੇ ਫਿਰ ਹੀ ਆਪਣੇ ਪਰਿਵਾਰ ਦਾ ਢਿੱਡ ਭਰਨਗੇ ਵਿਚਾਰੇ। ਇਹ ਵੀ ਕਿੰਨਾ ਹਨਾ, ਆਪਾਂ ਤਾਂ ਫਿਰ ਵੀ ਕੰਮ ਸਾਰਾ ਖਤਮ ਕਰਕੇ ਰਜਾਈ 'ਚ ਬੈਠ ਜਾਂਦੇ, ਨਹੀਂ ਵੀ ਹੁੰਦਾ ਚਲੋ ਆਪਾਂ ਲੇਟ ਕਰ ਲੈਂਦੇ, ਜਿਹੜੀਆਂ ਮਤਲਬ ਹਾਊਸ ਵਾਈਫ ਆ। ਤੇ ਵਿਚਾਰੇ ਜਿਹੜੇ ਬੰਦੇ ਆ ਹਨਾ, ਕਿੰਨਾ ਔਖਾ ਵਾ ਉਹਨਾਂ ਦੇ ਲਈ, ਜਿਹੜੇ ਠੰਡ 'ਚ ਇੰਨੀ ਧੁੰਦ 'ਚ ਜਾਂਦੇ, ਜਿਹੜੇ ਖਾਸ ਕਰਕੇ ਮੋਟਰਸਾਈਕਲ 'ਤੇ ਜਾਂਦੇ ਨਾ ਵਿਚਾਰੇ। ਵਾਹਿਗੁਰੂ ਜੀ ਉਹਨਾਂ 'ਤੇ ਵੀ ਕਿਰਪਾ ਕਰਨ।
ਹਾਂਜੀ, ਦੇਖੋ, ਪਹਿਲਾਂ ਤਾਂ ਮੈਂ ਇਹ ਚੀਜ਼ ਕਹਿੰਦੀ ਹਾਂ ਕਿ ਵਾ ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ ਅਤੇ ਜੋ ਤੁਸੀਂ ਮੰਗਦੇ ਹੋ ਉਹ ਵਾਹਿਗੁਰੂ ਜੀ ਦੇਵੇ ਅਤੇ ਤੁਸੀਂ ਹਮੇਸ਼ਾ ਖੁਸ਼ ਰਹੋ, ਆਪਣੀ ਫੈਮਿਲੀ ਦੇ ਨਾਲ ਹੱਸਦੇ ਖੇਡਦੇ ਰਹੋ। ਅਤੇ ਜਿੱਦਾਂ ਕਿ ਮੈਂ ਅੱਜ ਤੋਂ ਛੇ ਸੱਤ ਕੁ ਸਾਲ ਜਾਂ ਛੇ ਜਾਂ ਸੱਤ ਸਾਲ ਲਾ ਲਓ, ਅਤੇ ਉਹ ਪਹਿਲਾਂ ਮੈਂ ਇੱਕ ਯੂਟਿਊਬ ਮਤਲਬ ਯੂਟਿਊਬ ਚੈਨਲ ਬਣਾਇਆ ਸੀ ਆਪਣਾ ਅਤੇ ਸਟਾਰਟ ਕੀਤਾ ਸੀ ਯੂਟਿਊਬ ਚੈਨਲ ਗਾਇਸ, ਅਤੇ ਉਹ ਚੈਨਲ ਮੇਰਾ ਬਿਲਕੁਲ ਵੀ ਗਰੋ ਨਹੀਂ ਕੀਤਾ ਗਾ। ਮੇਰੇ ਨਾਲ ਮਤਲਬ ਚਾਰ ਪੰਜ ਸੌ ਮੇਰੇ ਫੈਮਿਲੀ ਮੇਰੇ ਨਾਲ ਜੁੜੀ ਸੀਗੀ, ਬਟ ਵੀਡੀਓ ਮੇਰੀਆਂ ਚੱਲਦੀਆਂ ਨਹੀਂ ਪਈਆਂ ਸੀਗੀਆਂ। ਜਿੱਦਾਂ ਕਿ ਹੁਣ ਤੁਸੀਂ ਚਲੋ ਥੋੜ੍ਹਾ ਬਹੁਤਾ ਪਿਆਰ ਦੇ ਹੀ ਜਾਂਦੇ ਆ, ਉਹ ਇਸ ਟਾਈਮ 'ਤੇ ਉਸ ਟਾਈਮ 'ਤੇ ਬਿਲਕੁਲ ਵੀ ਨਹੀਂ ਸੀਗਾ ਉੱਦਾਂ ਦਾ। ਅਤੇ ਫਿਰ ਮੈਂ ਉਹ ਚੈਨਲ ਨੂੰ ਡਿਲੀਟ ਕਰ ਦਿੱਤਾ। ਮੈਂ ਇਹ ਸੋਚਿਆ ਕਿ ਨਹੀਂ ਚਲੋ ਕੁਝ ਚੱਲਦਾ ਹੀ ਨਹੀਂ ਪਿਆ ਗਾ, ਕੋਈ ਮਤਲਬ ਬੰਦਾ ਵੇਖਦਾ ਨਹੀਂ ਪਿਆ ਗਾ, ਹੈ ਨਾ। ਹੋ ਸਕਦਾ ਉਸ ਟਾਈਮ 'ਤੇ ਮੇਰੇ ਮਤਲਬ ਵੀਡੀਓ 'ਚ ਕੋਈ ਕਮੀ ਹੁੰਦੀ ਹੋਵੇ, ਅਤੇ ਕਮੀ ਤਾਂ ਹੁਣ ਵੀ ਹੈ ਨਾ, ਇਸੇ ਕਰਕੇ ਤੁਸੀਂ ਦੇਖਦੇ ਨਹੀਂ, ਲਾਈਕ ਨਹੀਂ ਕਰਦੇ। ਮਨ ਤਾਂ ਮੇਰਾ ਬਹੁਤ ਦੁਖੀ ਹੁੰਦਾ, ਬਟ ਮੈਂ ਕੀ ਕਰਾਂ, ਸਾਰਾ ਕੁਛ ਮੈਂ ਭੁੱਲ ਭੁਲਾ ਕੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿਹੜੀ ਮੇਰੀ ਫੈਮਿਲੀ ਮੇਰੇ ਨਾਲ ਜੁੜੀ ਉਹਨਾਂ ਦਾ ਧੰਨਵਾਦ ਤਾਂ ਕੀਤਾ ਜਾਵੇ, ਹੈ ਨਾ। ਅਤੇ ਇਸੇ ਕਰਕੇ ਤੁਹਾਡਾ ਧੰਨਵਾਦ ਕਰਨ ਦੇ ਲਈ, ਤੁਹਾਡਾ ਸ਼ੁਕਰੀਆ ਕਰਨ ਦੇ ਲਈ ਮੈਂ ਇਹ ਚੀਜ਼ ਵਲੋਗ ਬਣਾਉਂਦੀ ਪਈ ਸਪੈਸ਼ਲ। ਇਹ ਵਲੋਗ ਜਿਹੜਾ ਵੀ ਮੇਰਾ ਦੇਖਦਾ ਨਾ, ਸਾਰਿਆਂ ਨੇ ਲਾਈਕ ਕਰ ਦਿਓ ਅਤੇ ਵੀਡੀਓ ਨੂੰ ਧਿਆਨ ਨਾਲ ਪੂਰੀ ਫੁੱਲ ਵਾਚ ਕਰ ਲਿਓ। ਅਤੇ ਉਹ ਫਿਰ ਮੈਂ ਕਰਤਾ ਚੈਨਲ ਡਿਲੀਟ ਗਾਇਸ। ਫਿਰ ਮੈਂ ਫਿਰ ਦੂੜੀ ਤੋਂ ਮਤਲਬ ਫਿਰ ਸਟਾਰਟ ਕੀਤਾ ਚੈਨਲ। ਮੈਂ ਕਿਹਾ ਚਲੋ ਥੋੜ੍ਹਾ ਬਹੁਤਾ ਉਹ ਬੰਦੇ ਨੂੰ ਥੋੜ੍ਹੀ ਸੂਹ ਵੀ ਆ ਜਾਂਦੀ, ਕਿਉਂਕਿ ਪਹਿਲੀ ਪਹਿਲੀ ਵਾਰੀ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਗੀ, ਅਤੇ ਫਿਰ ਆਪਾਂ ਜਲਦਬਾਜ਼ੀ ਦੇ ਵਿੱਚ ਜੋ ਵੀ ਕਰਦੇ ਹਾਂ ਕੰਮ ਖਰਾਬ ਹੁੰਦਾ ਹਮੇਸ਼ਾ। ਅਤੇ ਕੋਈ ਵੀ ਕੰਮ ਕਰਦੇ ਹੋ ਦਲਜ ਜਲਦਬਾਜ਼ੀ ਬਿਲਕੁਲ ਵੀ ਨਾ ਕਰੋ, ਕਾਹਲੀ ਅਤੇ ਆਰਾਮਦਾਰੀ ਨਾਲ, ਸ਼ਾਂਤੀ ਨਾਲ ਬੇਨਤੀ ਅਰਦਾਸ ਕਰਕੇ ਕੋਈ ਵੀ ਕੰਮ ਤੁਸੀਂ ਸਟਾਰਟ ਕਰੋਗੇ ਨਾ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਬੇਨਤੀ ਅਰਦਾਸ ਕਰੋਗੇ ਨਾ, ਤੁਹਾਡਾ ਹੀ ਹੋਊਗਾ। ਬਟ ਤੁਸੀਂ ਅਰਦਾਸ ਕਰਨੀ ਆ ਸੱਚੇ ਮਨ ਦੇ ਨਾਲ ਅਤੇ ਆਪਣੇ ਲਈ ਵੀ ਅਤੇ ਅਗਲੇ ਲਈ ਵੀ ਭਲਾ ਮੰਗਣਾ ਕਿ ਬਾਬਾ ਜੀ ਸਾਡਾ ਵੀ ਭਲਾ ਕਰੀਂ ਅਤੇ ਅਗਲੇ ਦਾ ਵੀ ਕਰੀਂ, ਅਤੇ ਤੁਹਾਡਾ ਕੰਮ ਸੱਚੀ ਹੋਊਗਾ। ਜੇ ਤੁਸੀਂ ਇਹ ਚੀਜ਼ ਸੋਚੋਗੇ ਨਾ ਕਿ ਹਾਂ ਬਾਬਾ ਜੀ ਸਾਨੂੰ ਸਾਰਾ ਕੁਛ ਮਿਲੀ ਜਾਵੇ, ਅਗਲੇ ਨੂੰ ਨਾ ਮਿਲੇ, ਜਾਂ ਅਗਲੇ ਨੂੰ ਮਿਲ ਗਿਆ ਅਤੇ ਤੁਸੀਂ ਦੇਖ ਕੇ ਝੁਰੋਗੇ, ਮਨ ਦੇ ਵਿੱਚ ਦੁੱਖ ਰੱਖੋਗੇ, ਅਤੇ ਕਦੇ ਵੀ ਤੁਹਾਡਾ ਸੱਚੀ ਕਹਿੰਦੀ ਹਾਂ ਚੰਗਾ ਨਹੀਂ ਹੋਊਗਾ। ਇਹ ਨਾ ਕਿਉਂ ਕਿ ਸਾਨੂੰ ਇੱਦਾਂ ਦੀਆਂ ਗੱਲਾਂ ਕਹਿੰਦੀ, ਬਟ ਮੈਂ ਸੱਚੀ ਗੱਲ ਕਹਿੰਦੀ ਹਾਂ ਕਿ ਆਪਾਂ ਕਿਸੇ ਦਾ ਚੰਗਾ ਮੰਗਾਂ ਨਾ ਤਾਂ ਫਿਰ ਹੀ ਆਪਣਾ ਚੰਗਾ ਹੋਊਗਾ। ਫਿਰ ਤੁਹਾਨੂੰ ਆਪਣੇ ਆਪ ਕਹਿਣ ਦੀ ਲੋੜ ਹੀ ਨਹੀਂ ਪੈਣੀ, ਫਿਰ ਵਾਹਿਗੁਰੂ ਨੇ ਤੁਹਾਡਾ ਆਪਣੇ ਆਪ ਹੀ ਚੰਗਾ ਕਰ ਦੇਣਾ। ਠੀਕ ਹੈ ਗਾਇਸ, ਚਲੋ ਇਹ ਤਾਂ ਗੱਲਾਂ ਹੋ ਗਈਆਂ ਆਪਣੀਆਂ। ਫਿਰ ਜਦੋਂ ਮੈਂ ਆਪਣਾ ਨਵਾਂ ਚੈਨਲ ਬਣਾਇਆ, ਫਿਰ ਇਹਦੇ ਨਾਲ ਬਈ ਦੇਖੋ ਪਹਿਲਾਂ ਮੇਰੇ ਨਾਲ ਇੱਕ ਫੈਮਿਲੀ ਜੁੜੀ, ਠੀਕ ਹੈ, ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਕਿਹਾ ਚਲੋ ਇੱਕ ਜਣਾ ਤਾਂ ਜੁੜਿਆ। ਫਿਰ ਇਕੱਠੇ ਪੰਜ ਹੋ ਗਏ, ਫਿਰ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ। ਅਤੇ ਮੈਂ ਨਾ ਮੇਰੀ ਮਤਲਬ ਬੇਟੀ ਜਿਹੜੀ ਉਹ ਮੈਨੂੰ ਕਹਿੰਦੀ ਮੰਮਾ ਆਪਾਂ ਵਲੋਗ ਪਾਉਣੇ ਆ। ਪਹਿਲਾਂ ਅਸੀਂ ਸ਼ੋਰਟ ਵੀਡੀਓ ਪਾਈਆਂ ਸੀ, ਵਲੋਗ ਨਹੀਂ ਸਟਾਰਟ ਕੀਤੇ ਸੀ, ਜਾਣੀ ਪਹਿਲਾਂ ਆਪਾਂ ਸ਼ੋਰਟ ਤੋਂ ਕੀਤਾ ਸੀ ਕੰਮ। ਪਹਿਲਾਂ ਬਾਬੇ ਦੀ ਵੀਡੀਓ ਪਾਈ ਸੀਗੀ ਸ਼ੋਰਟ, ਠੀਕ ਹੈ ਜੀ। ਅਤੇ ਫਿਰ ਦਸ ਤੋਂ ਕੇਰਾਂ ਹੀ ਵੀਹ ਹੋ ਗਏ। ਅਤੇ ਮੈਂ ਮੇਰੀ ਮੈਂ ਮਤਲਬ ਮੇਰੀ ਬੇਟੀ ਕਹਿੰਦੀ ਸੀ ਮੰਮਾ ਆਪਾਂ ਵਲੋਗ ਪਾਇਆ ਕਰਨੇ ਆ। ਅਤੇ ਮੈਂ ਕਿਹਾ ਜਦੋਂ ਮੇਰੇ ਵੀਹ ਸਬਸਕ੍ਰਾਈਬਰ ਹੋ ਗਏ ਨਾ, ਮੈਂ ਉਦੋਂ ਪਹਿਲਾ ਵਲੋਗ ਉਦੋਂ ਪਾਉਂਗੀ। ਅਤੇ ਮੇਰੀ ਕੁੜੀ ਕਹਿੰਦੀ ਚਲੋ ਠੀਕ ਹੈ। ਇੱਕ ਦਿਨ ਅਸੀਂ ਜਦੋਂ ਤੀਜੇ ਦਿਨ ਚੌਥੇ ਦਿਨ ਅਸੀਂ ਯੂਟਿਊਬ ਦੇਖਿਆ ਅਤੇ ਮੇਰੇ ਵੀਹ ਸਬਸਕ੍ਰਾਈਬਰ ਹੋਏ ਸੀਗੇ, ਜਾਣੀ ਕਿ ਮੇਰੇ ਵੀਹ ਫੈਮ ਮਤਲਬ ਵੀਹ ਜਾਣੇ ਮੇਰੇ ਨਾਲ ਜੁੜੇ ਹੋਏ ਸੀ। ਅਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਨਾ, ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ। ਵੀਹ ਜਾਣੇ ਵੀ ਜੁੜਨੇ ਜਿਹੜੇ ਨਾਲ ਆ ਨਾ, ਆਪਣੀ ਫੈਮਿਲੀ ਆਪਣੇ ਨਾਲ ਜੁੜਦੀ ਆ, ਬਹੁਤ ਵੱਡੀ ਗੱਲ ਚੀਜ਼ ਆ। ਜਿਹੜੇ ਯੂਟਿਊਬ ਚੈਨਲ ਚਲਾਉਂਦੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ।
ਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਮੈਂ ਕਿਹਾ ਚਲੋ ਆਪਾਂ ਅੱਜ ਵਲੋਗ ਬਣਾਉਂਦੇ ਹਾਂ। ਮੈਂ ਵੈਸੇ ਹੀ ਮਾੜਾ ਮੋਟਾ, ਮੈਨੂੰ ਕੋਈ ਇੰਨਾ ਨਹੀਂ ਸੀਗਾ ਤੇ ਮੈਂ ਵਲੋਗ ਪਾਤਾ ਐਸੇ ਵੈਸੇ ਹੀ ਕਰਕੇ ਪਾ ਦਿੱਤਾ ਵਲੋਗ। ਤੇ ਚਲੋ ਕੋਈ ਗੱਲ ਨਹੀਂ, ਥੋੜ੍ਹੇ ਬਹੁਤਿਆਂ ਨੇ ਦੇਖਿਆ ਤੇ ਥੋੜ੍ਹੇ ਬਹੁਤਿਆਂ ਨੇ ਚਲੋ ਲਾਈਕ ਵੀ ਕਰ ਦਿੱਤਾ, ਚਲੋ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਕੀਤਾ। ਤੇ ਫਿਰ ਮੈਨੂੰ ਹੌਸਲਾ ਜਿਹਾ ਹੋ ਗਿਆ। ਇੱਦਾਂ ਹੀ ਫਿਰ ਮੇਰੇ ਸਬਸਕ੍ਰਾਈਬਰ ਵੱਧਦੇ ਗਏ, ਇੱਦਾਂ ਹੀ ਵੱਧਦੇ ਗਏ, ਵੀਹ ਤੋਂ ਹੋ ਗਏ ਤੀਹ, ਤੀਹ ਤੋਂ ਪੰਜਾਹ ਹੋ ਗਏ, ਪੰਜਾਹ ਤੋਂ ਇੱਦਾਂ ਹੀ ਸੌ, ਦੋ ਸੌ, ਪੰਜ ਸੌ, ਹਜ਼ਾਰ ਤੱਕ। ਤੇ ਫਿਰ ਹੁਣ ਅੱਜ ਸੱਤ ਹਜ਼ਾਰ ਮੇਰੇ ਨਾਲ ਫੈਮਿਲੀ ਮੇਰੀ ਜੁੜੀ ਆ ਤੇ ਮੇਰੇ ਸਬਸਕ੍ਰਾਈਬਰ ਜਿਹੜੇ ਮੇਰੇ ਨਾਲ ਜੁੜੇ ਆ, ਧੰਨਵਾਦ ਉਹਨਾਂ ਦਾ ਦਿਲੋਂ। ਮੈਂ ਕਹਿੰਦੀ, ਸੱਚੀ ਕਹਿੰਦੀ ਹਾਂ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ, ਫਿਰ ਤੋਂ ਕਹਿੰਦੀ ਹਾਂ, ਤੇ ਤੁਹਾਨੂੰ ਤਰੱਕੀਆਂ ਬਖਸ਼ੇ। ਤੁਸੀਂ ਬਹੁਤ ਜੋ ਸੋਚਿਆ, ਤੁਸੀਂ ਆਪਣਾ ਨਾਮ ਕਮਾਓ ਤੇ ਆਪਣੇ ਆਪਣੇ ਪਰਿਵਾਰ ਦੇ ਨਾਲ ਖੁਸ਼ ਰਹੋ। ਬਸ ਮੈਂ ਇਹੀ ਚੀਜ਼ ਕਹਿੰਦੀ ਹਾਂ, ਤੁਸੀਂ ਵੀ ਜੋ ਚਾਹੁੰਦੇ ਹੋ ਨਾ, ਤੁਹਾਡੇ ਦਿਲ ਦੇ ਵਿੱਚ ਕੋਈ ਵੀ ਚੀਜ਼ ਆ ਕਿ ਅਸੀਂ ਇਹ ਕੰਮ ਨੂੰ ਕਰਨਾ ਤੇ ਬਾਬਾ ਜੀ ਸਾਡਾ ਪੂਰਾ ਹੋਵੇ, ਤੇ ਤੁਹਾਡਾ ਜ਼ਰੂਰ ਪੂਰਾ ਹੋਊਗਾ। ਬਸ ਤੁਸੀਂ ਸੱਚੇ ਮਨ ਦੇ ਨਾਲ ਤੇ ਅਰਦਾਸ ਕਰਕੇ ਜ਼ਰੂਰ ਕਰਨੀ ਹੈ, ਤੁਹਾਡਾ ਸੱਚੀ ਜ਼ਰੂਰ ਪੂਰਾ ਹੋਊਗਾ। ਤੇ ਤੁਸੀਂ ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ। ਮੈਂ ਤਾਂ ਬਸ ਇਹੀ ਚੀਜ਼ ਕਹਿੰਦੀ ਜਿਹੜੇ ਮੇਰੇ ਨਾਲ ਜੁੜੇ ਆ, ਮੇਰੀ ਫੈਮਿਲੀ। ਤੇ ਬਸ ਮੈਨੂੰ ਦੁੱਖ ਸਿਰਫ ਇਹ ਚੀਜ਼ ਦਾ ਗਾਇਸ ਕਿ ਤੁਸੀਂ ਮੇਰੀ ਵੀਡੀਓ ਦੇਖ ਲੈਂਦੇ ਤੇ ਬਟ ਲਾਈਕ ਨਹੀਂ ਕਰਦੇ ਗੇ। ਤੁਹਾਡਾ ਇੱਕ ਲਾਈਕ ਤੇ ਇੱਕ ਸ਼ੇਅਰ ਦੇ ਨਾਲ ਤੇ ਇੱਕ ਕਮੈਂਟ ਦੇ ਨਾਲ ਕੁਛ ਨਹੀਂ ਜਾਂਦਾ ਗਾ, ਠੀਕ ਹੈ ਨਾ? ਪਲੀਜ਼ ਮੈਂ ਬਾਰ-ਬਾਰ ਇਹ ਚੀਜ਼ ਕਹਿੰਦੀ ਹਾਂ, ਜੇ ਤੁਸੀਂ ਵੀਡੀਓ ਦੇਖਦੇ ਆ, ਵੈਸੇ ਦੇਖ ਵੀ ਤਾਂ ਲੈਂਦੇ ਆ, ਤੇ ਗਾਇਸ ਉਹਨੂੰ ਹੀ ਲਾਈਕ ਕਰ ਦਿਓ ਤੇ ਇੱਕ ਪਿਆਰਾ ਨਾਲ ਕਮੈਂਟ ਕਰ ਦਿਆ ਕਰੋ ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡਾ ਇੰਨਾ ਜ਼ਿਆਦਾ ਮੈਂ ਥੈਂਕਸਫੁਲ ਹੋਊਂਗੀ, ਬਹੁਤ ਜ਼ਿਆਦਾ ਤੁਹਾਨੂੰ, ਮਤਲਬ ਇੰਨਾ ਜ਼ਿਆਦਾ ਤੁਹਾਨੂੰ ਪੁੰਨ ਹੋਊਗਾ ਨਾ, ਬਹੁਤ ਜ਼ਿਆਦਾ ਪੁੰਨ ਮੇਰਾ ਲੱਗੂਗਾ, ਸੱਚੀ ਕਹਿੰਦੀ ਹਾਂ। ਤੇ ਤੁਹਾਡਾ ਵੀ ਭਲਾ ਹੋਊਗਾ, ਮੇਰਾ ਵੀ ਹੋਊਗਾ। ਜੇ ਤੁਸੀਂ ਅਗਲੇ ਦਾ ਕਰੋਗੇ ਤਾਂ ਤੁਹਾਡਾ ਵੀ ਹੋਊਗਾ ਨਾ। ਇਸ ਕਰਕੇ ਮੇਰੀ ਵੀਡੀਓ ਨੂੰ ਪਲੀਜ਼ ਦੇਖ ਕੇ ਲਾਈਕ ਕਰ ਦਿਆ ਕਰੋ। ਜਿਹੜੇ ਵੀ ਮੇਰੇ ਨਾਲ ਜੁੜੇ ਆ, ਮੇਰੇ ਨਹੀਂ ਜਿਹੜੇ ਦੇਖਦੇ ਵੈਸੇ ਜਿਹੜੇ ਨਹੀਂ ਜੁੜੇ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਠੀਕ ਆ। ਤੇ ਜਿਵੇਂ ਤੁਸੀਂ ਮੇਰੇ ਸ਼ਾਰਟ ਵੀਡੀਓ ਨੂੰ ਪਿਆਰ ਦਿੰਦੇ ਆ, ਉੱਦਾਂ ਹੀ ਤੁਸੀਂ ਮੇਰੇ ਵਲੋਗ ਨੂੰ ਪਿਆਰ ਦਿਆ ਕਰੋ। ਵਲੋਗ ਵੀ ਮੇਰਾ ਜ਼ਰੂਰ ਦੇਖਿਆ ਕਰੋ ਤਾਂ ਕਿ ਮੈਨੂੰ ਥੋੜ੍ਹਾ ਜਿਹਾ ਹੌਸਲਾ ਮਿਲੇ ਤੇ ਮੈਂ ਵਲੋਗ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂ ਆਪਣੇ ਵਲੋਗ ਨੂੰ। ਵੈਸੇ ਮੈਂ ਕੋਸ਼ਿਸ਼ ਪੂਰੀ ਰੋਜ਼ ਹੀ ਕਰਦੀ ਹਾਂ ਕਿ ਮੈਂ ਆਪਣੇ ਵਲੋਗ ਨੂੰ ਵਧੀਆ ਬਣਾਵਾਂ, ਠੀਕ ਹੈ ਗਾਇਸ। ਤੇ ਇਹ ਸੀਗੀਆਂ ਕੁਝ ਕੁ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਤੁਹਾਨੂੰ ਦੱਸਣੀਆਂ ਸੀ, ਤੁਹਾਡਾ ਸ਼ੁਕਰੀਆ ਕਰਨਾ ਸੀ, ਤੁਹਾਡਾ ਧੰਨਵਾਦ ਕਰਨਾ ਸੀਗਾ ਕਿ ਜਿਹੜੇ ਮੇਰੀ ਫੈਮਿਲੀ ਮੇਰੇ ਨਾਲ ਜੁੜੀ ਆ। ਜਲਦੀ ਜਲਦੀ ਹੁਣ ਟੈਨ ਕੇ ਕਰ ਦਿਓ ਗਾਇਸ, ਫਿਰ ਆਪਾਂ ਫਿਰ ਲਿਆਵਾਂਗੇ ਕੇਕ। ਐਤਕੀ ਆਪਾਂ ਪੱਕਾ ਜਦੋਂ ਮੇਰੇ ਟੈਨ ਕੇ ਹੋ ਗਏ ਨਾ, ਆਪਾਂ ਪੱਕਾ ਕੇਕ ਲੈ ਕੇ ਆਉਣਾ ਤੇ ਫਿਰ ਆਪਾਂ ਕੱਟਾਂਗੇ ਕੇਕ ਦੀ ਤੇ ਖੁਸ਼ੀ ਤੇ ਚਾਅ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ, ਠੀਕ ਹੈ ਜੀ।
ਹਾਂਜੀ ਦੋਸਤੋ, ਜਿਹੜੀ ਮੈਂ ਸ਼ਾਰਟ ਵੀਡੀਓ ਪਾਈ ਸੀ ਚਿੜੀ ਦੀ, ਜਿਹੜੀ ਆਕੜ ਕੇ ਮਰ ਗਈ ਸੀ ਠੰਡ ਦੇ ਨਾਲ, ਉਹ ਇੱਥੇ ਰਹਿੰਦੀਆਂ ਸੀਗੀਆਂ। ਆਹ ਦੇਖ ਲਓ ਕਿੰਨੀਆਂ ਦੋ ਚਿੜੀਆਂ ਹੁਣ ਹੋਰ ਬੈਠੀਆਂ, ਤਿੰਨ, ਤੇ ਇਹ ਦਿਖਦੀਆਂ ਨਹੀਂ, ਧਿਆਨ ਨਾਲ ਦੇਖਣੀ ਪੈਣੀ ਆ ਤੁਹਾਨੂੰ ਵੀਡੀਓ। ਤੇ ਠੰਡ ਬਹੁਤ ਸੀ, ਮੈਂ ਕਿਹਾ ਚਲੋ ਮੈਂ ਇਹ ਵੀਡੀਓ ਸ਼ੂਟ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਬੜੀਆਂ ਪਿਆਰੀਆਂ ਵਾ ਤੇ ਕਾਫੀ ਚਿੜੀਆਂ ਰਹਿੰਦੀਆਂ ਸੀਗੀਆਂ। ਗਰਮੀਆਂ ਦੇ ਵਿੱਚ ਵੀ ਬਹੁਤ ਆਲ੍ਹਣੇ ਪਾਏ ਹੁੰਦੇ ਇਹਨਾਂ ਦੇ ਵਿੱਚ, ਤੇ ਹੁਣ ਵੀ ਠੰਡ ਦੇ ਵਿੱਚ ਆਲ੍ਹਣੇ ਪਾਏ ਸੀ, ਇੱਥੇ ਰਹਿੰਦੀਆਂ ਸੀਗੀਆਂ। ਤੇ ਮੈਨੂੰ ਤਾਂ ਬੜਾ ਉਹਦੇ ਨਾ ਮਤਲਬ ਐਂ ਮਹਿਸੂਸ ਜਿਹਾ ਹੋਇਆ ਵੀ ਮੌਤ ਤਾਂ ਮੌਤ ਹੀ ਹੁੰਦੀ ਹੈ, ਚਾਹੇ ਕੋਈ ਜਾਨਵਰ ਆ ਚਾਹੇ ਆਪਣਾ ਇਨਸਾਨ ਆ, ਤੇ ਮੌਤ ਤਾਂ ਮੌਤ ਹੀ ਹੁੰਦੀ ਹੈ ਨਾ, ਦੁੱਖ ਤਾਂ ਉਨਾ ਹੀ ਹੁੰਦਾ। ਬਸ ਇੰਨਾ ਹੋ ਜਾਂਦਾ ਕਿ ਉਹ ਆਪਾਂ ਕਹਿ ਦਿੰਦੇ ਪੰਛੀ ਆ, ਆਪਾਂ ਇਨਸਾਨ ਆ ਨਾ। ਤੇ ਤਾਂ ਕਰਕੇ ਮੈਂ ਕਿਹਾ ਚਲੋ ਥੋੜ੍ਹਾ ਆਪਾਂ ਸ਼ੂਟ ਕਰ ਦਿੰਦੇ ਹਾਂ। ਇੱਥੇ ਮੈਂ ਬੜੇ ਮਤਲਬ ਧਿਆਨ ਨਾਲ ਦੇਖਣਾ ਪੈਣਾ। ਆਹ ਦੇਖੋ ਫਿਰਦੀਆਂ ਚੀਂ ਚੀਂ ਕਰਦੀਆਂ, ਕਿੰਨੀਆਂ ਪਿਆਰੀ ਇਹਨਾਂ ਦੀ ਆਵਾਜ਼ ਹੈ ਨਾ। ਵੈਸੇ ਤਾਂ ਚਿੜੀਆਂ ਦੇਖਣ ਨੂੰ ਮਿਲਦੀਆਂ ਨਹੀਂ।
ਹਾਂਜੀ, ਇੱਥੇ ਸੀਗੀ ਮੱਖਣੀ ਪਈ, ਆਪਾਂ ਰੋਟੀਆਂ ਪਕਾ ਲਈਆਂ। ਦੇਖੋ ਕਿੰਨਾ ਵਧੀਆ ਰੋਟੀਆਂ ਲੱਗਦੀਆਂ ਪਈਆਂ ਵਾ ਗੋਭੀ ਵਾਲੇ ਪਰੌਂਠੇ, ਤੇ ਮੈਂ ਪਕਾਉਂਦੀ ਪਈ ਸੀ ਗੋਭੀ।
ਹਾਂਜੀ, ਅੱਜ ਬੱਚਿਆਂ ਦੀ ਫਰਮਾਇਸ਼ ਸੀਗੀ ਗੋਭੀ ਵਾਲੇ ਪਰੌਂਠੇ, ਤੇ ਗੋਭੀ ਤਾਂ ਫਿਰ ਸਾਡੇ ਘਰੇ ਲੱਗੀ ਹੋਈ ਸੀ। ਤੁਹਾਨੂੰ ਮੈਂ ਵਲੌਗ ਵਿੱਚ ਦਿਖਾਇਆ ਹੀ ਆ ਕਿ ਸਾਡੇ ਘਰੇ ਗੋਭੀ ਲਾਈ ਹੋਈ ਆ, ਘਰ ਦੀ ਆਪਣੀ ਗੋਭੀ, ਤੇ ਉਹ ਆਪਾਂ ਬਣਾਉਂਦੇ ਪਏ ਸੀ ਪਰੌਂਠੇ। ਤੇ ਖਾ ਲਓ ਜੀ ਜਿਹਨੇ ਖਾਣੇ ਆ। ਵੈਸੇ ਤਾਂ ਪੱਕ ਗਈਆਂ ਸਾਰੇ ਪਰੌਂਠੇ, ਸਾਰਿਆਂ ਨੇ ਖਾ ਲਈ, ਮੈਂ ਹੀ ਰਹਿੰਦੀ ਆ, ਬਸ ਥੋੜ੍ਹੀਆਂ ਰਹਿ ਗਈਆਂ ਦੋ ਤਿੰਨ ਕੁ। ਤੇ ਮਿਲਦੇ ਆ ਤੁਹਾਨੂੰ ਰੋਟੀ ਖਾ ਕੇ ਆਪਾਂ ਨਾ।
ਹਾਂਜੀ ਦੋਸਤੋ, ਬਣ ਗਈ ਸਾਡੇ ਗੋਭੀ ਵਾਲੇ ਪਰੌਂਠੇ ਤੇ ਖਾ ਸਕਦੇ ਆ। ਅੱਜ ਬੱਚਿਆਂ ਦੀ ਜਿਵੇਂ ਤੁਹਾਨੂੰ ਦੱਸਿਆ ਫਰਮਾਇਸ਼ ਸੀਗੀ ਗੋਭੀ ਵਾਲੇ ਪਰੌਂਠੇ, ਤੇ ਆਪਾਂ ਬਣਾਤੇ। ਠੀਕ ਹੈ ਜੀ, ਤੇ ਨਾਲ ਹੈਗੀ ਮੱਖਣੀ, ਨਾਲ ਹੈਗੀ ਦਹੀਂ। ਖਾ ਲਓ ਜੀ, ਖਾ ਲਓ। ਮੈਨੂੰ ਕੈਮਰਾ ਹੀ ਨਹੀਂ ਦਿਖਦਾ ਪਿਆ। ਆਪਾਂ ਮਿਲਦੇ ਹਾਂ ਤੁਹਾਨੂੰ ਰੋਟੀ ਖਾ ਕੇ।